Nakodar Swarag ਦੇ ਪੇਜ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਆਸ਼ਾ ਕਰਦੇ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ। ਜੋ ਲੋਕ ਪੇਜ ਤੇ ਨਵੇਂ ਨੇ, ਪੇਜ ਨੂੰ ਜਰੂਰ ਫੋਲੋ ਕਰ ਲਓ ਜੀ, ਤਾਂ ਕਿ ਤੁਸੀਂ ਸਾਡੀ ਹਰ ਇੱਕ ਵੀਡੀਓ ਦੇਖ ਸਕੋ। ਸਾਡੀ ਹਰ ਇੱਕ ਵੀਡੀਓ ਪਰਿਵਾਰਿਕ ਹੈ, ਤੁਸੀਂ ਸਭ ਦੇ ਵਿੱਚ ਬੈਠ ਕੇ ਦੇਖ ਸਕਦੇ ਹੋ। ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਜੇਕਰ ਆਪਾਂ ਉਹ ਚੀਜ਼ ਦਾਤਾ ਜੀ ਦੇ ਦਰਬਾਰ ਤੋਂ ਲੈ ਕੇ ਆਉਂਦੇ ਹਾਂ ਤਾਂ ਆਪਣੇ ਘਰ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹੇਗੀ, ਚਾਹੇ ਉਹ ਚੀਜ਼ ਪੈਸਾ ਹੋਵੇ, ਭਾਵੇਂ ਸੁੱਖ ਸ਼ਾਂਤੀ, ਆਪਣੇ ਘਰ ਵਿੱਚ ਹਰ ਇੱਕ ਚੀਜ਼ ਆਮ ਹੋ ਜਾਵੇਗੀ ਤੇ ਆਪਣੀ ਜ਼ਿੰਦਗੀ ਬਹੁਤ ਹੀ ਜ਼ਿਆਦਾ ਵਧੀਆ ਬਣ ਜਾਵੇਗੀ। ਹੁਣ ਤਾਂ ਆਪਾਂ ਰੋਂਦੇ ਰਹਿੰਦੇ ਹਾਂ ਕਿ ਮੇਰੇ ਕੋਲ ਪੈਸਾ ਨਹੀਂ, ਪਰ ਯਕੀਨ ਮੰਨਿਓ, ਜੇਕਰ ਤੁਸੀਂ ਇਹ ਵੀਡੀਓ ਪੂਰੀ ਵੇਖ ਕੇ ਗੱਲ ਅਪਣਾ ਲੈਂਦੇ ਹੋ ਤਾਂ ਯਕੀਨ ਮੰਨਿਓ ਤੁਹਾਡੇ ਕੋਲ ਕਿਸੇ ਵੀ ਚੀਜ਼ ਦੀ ਕਮੀ ਨਹੀਂ ਹੋਵੇਗੀ। ਸਭ ਦੱਸਾਂਗੇ ਕਿਵੇਂ ਚੀਜ਼ ਘਰ ਲੈ ਕੇ ਆਉਣੀ ਹੈ, ਕਿਵੇਂ ਇਸਤੇਮਾਲ ਕਰਨੀ ਹੈ ਤੇ ਸਾਈਂ ਜੀ ਉਸ ਚੀਜ਼ ਬਾਰੇ ਕੀ ਆਖਦੇ ਸੀ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਚੱਲਦੇ ਹਾਂ ਵੀਡੀਓ ਦੇ ਵੱਲ। ਇੱਕ ਵੀਰ ਦਾ ਇੰਸਟਾਗ੍ਰਾਮ ਉੱਪਰ ਵਾਰ-ਵਾਰ ਮੈਸੇਜ ਆ ਰਿਹਾ ਸੀ, ਫਿਰ ਦੱਸਦਾ ਸੀ ਕਿ ਮੈਂ ਦਾਤਾ ਜੀ ਦੇ ਦਰਬਾਰ ਤੋਂ ਖਜ਼ਾਨਾ ਲੈ ਕੇ ਆਇਆ, ਸੁਣਿਆ ਇਹ ਖਜ਼ਾਨਾ ਜ਼ਿੰਦਗੀ ਬਦਲ ਦਿੰਦਾ ਹੈ। ਵੀਰ ਪੁੱਛਦਾ ਸੀ ਇਹ ਖਜ਼ਾਨਾ ਲਿਆ ਕੇ ਵਰਤਣਾ ਕਿੱਦਾਂ ਹੈ ਤੇ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੈ ਤਾਂ ਜੋ ਮੇਰੀ ਜ਼ਿੰਦਗੀ ਬਦਲ ਸਕੇ। ਤਾਂ ਸਭ ਤੋਂ ਪਹਿਲਾਂ ਵੀਰ ਨੂੰ ਦੱਸ ਦਿੰਦੇ ਹਾਂ, ਇਹ ਦਾਤਾ ਜੀ ਦਾ ਖਜ਼ਾਨਾ ਵੀ ਨਹੀਂ, ਨਾਲ ਹੀ ਨਾਲ ਦਾਤਾ ਜੀ ਦਾ ਪਿਆਰ ਵੀ ਹੈ ਜੋ ਲੋਕਾਂ ਦੇ ਵਿੱਚ ਵੰਡਿਆ ਜਾਂਦਾ ਹੈ। ਦਾਤਾ ਜੀ ਦਾ ਪਿਆਰ ਸਭ ਨੂੰ ਮਿਲਦਾ ਹੈ। ਦਾਤਾ ਜੀ ਸਭ ਨੂੰ ਪਿਆਰ ਕਰਨਾ ਹੀ ਸਿਖਾ ਕੇ ਗਏ ਸੀ। ਪਰ ਜੇਕਰ ਗੱਲ ਕਰੀਏ ਇਸ ਖਜ਼ਾਨੇ ਨੂੰ, ਪਿਆਰ ਨੂੰ ਘਰੇ ਲਿਆ ਕੇ ਵਰਤਣਾ ਕਿੱਦਾਂ ਹੈ, ਇਸ ਦਾ ਸਹੀ ਮਤਲਬ ਕੀ ਹੈ, ਇਸ ਵੀਡੀਓ ਦੇ ਅੰਤ ਵਿੱਚ ਪਤਾ ਲੱਗੇਗਾ। ਇੱਕ ਵਾਰੀ ਦੀ ਗੱਲ ਹੈ, ਤਿੰਨ ਸਾਧੂ ਸੀ, ਤਿੰਨੋਂ ਇਕੱਠੇ ਰਹਿੰਦੇ ਸੀ। ਉਹ ਇੱਕ ਪਿੰਡ ਵਿੱਚ ਘੁੰਮ ਰਹੇ ਸੀ। ਅਚਾਨਕ ਉਹ ਇੱਕ ਘਰ ਜਾਂਦੇ ਨੇ, ਜਾ ਕੇ ਦਰਵਾਜ਼ਾ ਖੜਕਾਉਂਦੇ ਨੇ। ਅੰਦਰੋਂ ਇੱਕ ਔਰਤ ਬਾਹਰ ਆਉਂਦੀ ਹੈ। ਤਿੰਨੋਂ ਸਾਧੂ ਆਖਦੇ ਨੇ ਕਿ ਅਸੀਂ ਭੋਜਨ ਛਕਣਾ ਚਾਹੁੰਦੇ ਹਾਂ। ਉਹ ਔਰਤ ਆਖਦੀ ਹੈ ਕਿ ਆਜੋ ਬਾਬਾ ਜੀ, ਅੰਦਰ ਆ ਜਾਓ, ਅੰਦਰ ਆ ਕੇ ਛਕ ਲਓ। ਇੱਕ ਸਾਧੂ ਉਹ ਔਰਤ ਨੂੰ ਪੁੱਛਦਾ ਹੈ ਕਿ ਤੁਹਾਡੇ ਪਤੀ ਘਰ ਨੇ? ਔਰਤ ਆਖਦੀ ਹੈ ਕਿ ਨਹੀਂ ਬਾਬਾ ਜੀ, ਘਰ ਨਹੀਂ ਹੈਗੇ। ਫਿਰ ਤਿੰਨੋਂ ਸਾਧੂ ਆਖਦੇ ਨੇ ਅਸੀਂ ਬਾਅਦ ਵਿੱਚ ਆਵਾਂਗੇ। ਸ਼ਾਮ ਹੋ ਜਾਂਦੀ ਹੈ, ਉਸ ਦਾ ਘਰ ਵਾਲਾ ਘਰ ਆ ਜਾਂਦਾ ਹੈ। ਤਿੰਨੋਂ ਸਾਧੂ ਫਿਰ ਆਉਂਦੇ ਨੇ, ਆ ਕੇ ਦਰਵਾਜ਼ਾ ਖੜਕਾਉਂਦੇ ਨੇ। ਫਿਰ ਉਹੀ ਔਰਤ ਬਾਹਰ ਆਉਂਦੀ ਹੈ। ਸਾਧੂ ਫਿਰ ਪੁੱਛਦੇ ਨੇ, ਤੁਹਾਡਾ ਘਰ ਵਾਲਾ ਘਰ ਹੈ? ਉਹ ਔਰਤ ਆਖਦੀ ਹੈ, ਹਾਂਜੀ, ਆ ਗਏ ਨੇ ਉਹ। ਸਾਧੂ ਆਖਦੇ ਨੇ, ਅਸੀਂ ਖਾਣਾ ਖਾਣਾ ਚਾਹੁੰਦੇ ਹਾਂ, ਤੁਸੀਂ ਆਪਣੇ ਪਤੀ ਨੂੰ ਪਹਿਲਾਂ ਪੁੱਛ ਲਵੋ ਸਾਨੂੰ ਖਾਣਾ ਦਿਓਗੇ ਜਾਂ ਨਹੀਂ। ਉਹ ਔਰਤ ਆਖਦੀ ਹੈ ਕਿ ਠੀਕ ਹੈ, ਮੈਂ ਪੁੱਛ ਕੇ ਆਉਂਦੀ ਹਾਂ। ਔਰਤ ਜਾ ਕੇ ਆਪਣੇ ਪਤੀ ਨੂੰ ਆਖਦੀ ਹੈ, ਬਾਹਰ ਤਿੰਨ ਸਾਧੂ ਆਏ ਨੇ, ਕੀ ਆਪਾਂ ਉਹਨਾਂ ਨੂੰ ਖਾਣਾ ਖਿਲਾ ਸਕਦੇ ਹਾਂ? ਤਾਂ ਉਸਦਾ ਘਰ ਵਾਲਾ ਆਖਦਾ, ਆਪਾਂ ਉਹਨਾਂ ਨੂੰ ਖਾਣਾ ਖਿਲਾ ਸਕਦੇ ਹਾਂ, ਤੇ ਇੱਦਾਂ ਕਰ ਉਹਨਾਂ ਨੂੰ ਅੰਦਰ ਲਿਆ। ਤਾਂ ਉਹ ਔਰਤ ਜਾਂਦੀ ਹੈ, ਤਿੰਨੋਂ ਸਾਧੂਆਂ ਨੂੰ ਆਖਦੀ ਹੈ ਕਿ ਮੇਰੇ ਪਤੀ ਆਖਦੇ ਨੇ ਕਿ ਤੁਸੀਂ ਅੰਦਰ ਆ ਜਾਓ, ਅੰਦਰ ਆ ਕੇ ਖਾ ਲਓ।
ਉਹਨਾਂ ਵਿੱਚੋਂ ਇੱਕ ਸਾਧੂ ਫਿਰ ਆਖਦਾ ਹੈ ਕਿ ਅਸੀਂ ਤਿੰਨੋਂ ਇਕੱਠੇ ਇੱਕ ਥਾਂ ਨਹੀਂ ਜਾ ਸਕਦੇ, ਤੁਸੀਂ ਐਦਾਂ ਕਰੋ, ਸਾਡੇ ਵਿੱਚੋਂ ਕਿਸੇ ਵੀ ਇੱਕ ਨੂੰ ਅੰਦਰ ਲੈ ਜਾ ਸਕਦੇ ਹੋ। ਮੇਰਾ ਨਾਮ ਪ੍ਰੇਮ ਹੈ, ਦੂਸਰਾ ਸਾਧੂ ਦਾ ਨਾਮ ਸਫਲਤਾ ਹੈ, ਤੀਸਰੇ ਦਾ ਨਾਮ ਧਨ ਹੈ। ਤੁਸੀਂ ਜਿਸ ਨੂੰ ਆਪਣੇ ਘਰ ਲੈ ਜਾਵੋਗੇ, ਤੁਹਾਡੇ ਘਰ ਵਿੱਚ ਉਸ ਚੀਜ਼ ਦੀ ਕਦੀ ਕਮੀ ਨਹੀਂ ਆਵੇਗੀ। ਔਰਤ ਆਖਦੀ ਹੈ, ਮੈਂ ਆਪਣੇ ਪਤੀ ਨੂੰ ਪੁੱਛ ਕੇ ਆਂਦੀ ਹਾਂ। ਉਹ ਆਪਣੇ ਪਤੀ ਕੋਲ ਜਾਂਦੀ ਹੈ, ਜਾ ਕੇ ਸਾਰੀ ਗੱਲਬਾਤ ਦੱਸਦੀ ਹੈ। ਤਾਂ ਉਸਦਾ ਪਤੀ ਆਖਦਾ ਹੈ, ਤੁਸੀਂ ਧਨ ਨੂੰ ਅੰਦਰ ਲੈ ਆਓ, ਆਪਣੇ ਕੋਲ ਧਨ ਦੀ ਕਮੀ ਹੈ। ਤਾਂ ਉਸਦੀ ਪਤਨੀ ਆਖਦੀ ਹੈ ਕਿ ਨਹੀਂ, ਆਪਾਂ ਸਫਲਤਾ ਨੂੰ ਅੰਦਰ ਲੈ ਕੇ ਆਉਂਦੇ ਹਾਂ, ਜੇਕਰ ਸਫਲਤਾ ਆ ਜਾਵੇਗੀ, ਪੈਸਾ ਆਪਣੇ ਆਪ ਆ ਜਾਵੇਗਾ। ਪੰਜ ਦਸ ਮਿੰਟ ਇੱਦਾਂ ਹੀ ਉਹ ਆਪਸ ਦੇ ਵਿੱਚ ਸਲਾਹ ਕਰਦੇ ਨੇ। ਉਸਦਾ ਪਤੀ ਆਖਦਾ, ਚੱਲ ਠੀਕ ਹੈ, ਧਨ ਤੇ ਸਫਲਤਾ ਨੂੰ ਕਹਿ ਦੋਵਾਂ ਵਿੱਚੋਂ ਜੋ ਅੰਦਰ ਆ ਸਕਦਾ ਆ ਜਾਵੋ। ਉਹ ਔਰਤ ਸਾਧੂਆਂ ਕੋਲ ਜਾਂਦੀ ਹੈ, ਜਾ ਕੇ ਆਪਣੇ ਪਤੀ ਦੀ ਕਹੀ ਗੱਲ ਆਖਦੀ ਹੈ। ਉਹ ਤਿੰਨੋਂ ਸਾਧੂ ਵਾਪਸ ਚਲੇ ਜਾਂਦੇ ਨੇ। ਉਹ ਔਰਤ ਉਹਨਾਂ ਨੂੰ ਰੋਕਦੀ ਹੈ ਤੇ ਪੁੱਛਦੀ ਹੈ, ਤੁਸੀਂ ਅੰਦਰ ਕਿਉਂ ਨਹੀਂ ਆਏ? ਇੱਕ ਸਾਧੂ ਵਿੱਚੋਂ ਬੋਲਦਾ ਕਿ ਤੁਸੀਂ ਸਫਲਤਾ ਤੇ ਧਨ ਨੂੰ ਅੰਦਰ ਬੁਲਾਇਆ, ਪਰ ਤੁਸੀਂ ਪ੍ਰੇਮ ਨੂੰ ਨਹੀਂ ਬੁਲਾਇਆ। ਜਿੱਥੇ ਪ੍ਰੇਮ ਨਹੀਂ ਹੁੰਦਾ, ਉੱਥੇ ਇਹ ਚੀਜ਼ਾਂ ਆ ਹੀ ਨਹੀਂ ਸਕਦੀਆਂ। ਜੇਕਰ ਤੁਸੀਂ ਪ੍ਰੇਮ ਨੂੰ ਬੁਲਾਉਂਦੇ, ਸਫਲਤਾ ਨਾਲ ਆ ਜਾਂਦੀ। ਜੇਕਰ ਸਫਲਤਾ ਆ ਜਾਂਦੀ ਤਾਂ ਤੁਹਾਡੇ ਘਰ ਪੈਸਾ ਵੀ ਆ ਜਾਣਾ ਸੀ। ਤੁਸੀਂ ਪ੍ਰੇਮ ਨੂੰ ਨਹੀਂ ਬੁਲਾਇਆ, ਇਸੇ ਕਰਕੇ ਸਫਲਤਾ ਤੇ ਪੈਸਾ ਤੁਹਾਡੇ ਘਰ ਨਹੀਂ ਆ ਸਕਦਾ। ਉਸ ਔਰਤ ਨੂੰ ਸਮਝ ਆ ਚੁੱਕਿਆ ਸੀ ਕਿ ਜੇਕਰ ਘਰ ਵਿੱਚ ਪ੍ਰੇਮ ਹੋਵੇਗਾ ਤੇ ਸਫਲਤਾ ਵੀ ਆਪਣੇ ਆਪ ਆ ਜਾਵੇਗੀ, ਤੇ ਜੇਕਰ ਸਫਲਤਾ ਆ ਗਈ, ਪੈਸਾ ਆਪਣੇ ਆਪ ਹੀ ਆ ਜਾਵੇਗਾ। ਇਸੇ ਕਰਕੇ ਸਾਈਂ ਜੀ ਸਭ ਨੂੰ ਪਿਆਰ ਕਰਨਾ ਹੀ ਸਿਖਾਉਂਦੇ ਸੀ ਕਿ ਜਿੰਨੇ ਆਪਣੇ ਘਰ ਵਿੱਚ ਪਿਆਰ ਹੋਵੇਗਾ, ਉਨੀ ਹੀ ਸਫਲਤਾ ਮਿਲੇਗੀ, ਤੇ ਜਿੰਨਾ ਸਫਲਤਾ ਮਿਲੇਗੀ, ਓਨਾ ਹੀ ਪੈਸਾ ਆਵੇਗਾ। ਤੁਸੀਂ ਸਮਝ ਗਏ ਹੋਵੋਗੇ ਮੈਂ ਕੀ ਕਹਿਣਾ ਚਾਹੁੰਦਾ। ਦਾਤਾ ਜੀ ਦੇ ਦਰਬਾਰ ਤੋਂ ਮਿਲੇ ਸਿੱਕੇ ਦਾ ਘਰ ਆ ਕੇ ਜੋ ਮਰਜ਼ੀ ਕਰੋ, ਪਰ ਜੋ ਆਪਾਂ ਨੂੰ ਦਾਤਾ ਜੀ ਨੇ ਸਿੱਕੇ ਦੇ ਰੂਪ ਵਿੱਚ ਜੋ ਪਿਆਰ ਵੰਡਿਆ, ਉਹ ਘਰ ਆ ਕੇ ਪਿਆਰ ਹੋਰ ਵਧਾਓ, ਤਾਂ ਜੋ ਤੁਹਾਡੇ ਘਰ ਵਿੱਚ ਸਫਲਤਾ ਵੀ ਆਵੇ ਤੇ ਧਨ ਵੀ ਆਵੇ। ਤੁਸੀਂ ਦੇਖਿਆ ਹੋਣਾ ਬਹੁਤ ਵੱਡੇ ਵੱਡੇ ਘਰ ਜਿਨ੍ਹਾਂ ਵਿੱਚ ਬਹੁਤ ਧਨ ਹੁੰਦਾ ਪਰ ਪਿਆਰ ਨਹੀਂ ਹੁੰਦਾ, ਉਹ ਘਰ ਹੌਲੀ ਹੌਲੀ ਵੀਰਾਨ ਹੋ ਜਾਂਦੇ ਨੇ। ਤੇ ਚਾਹੇ ਛੋਟੇ ਘਰ ਵਿੱਚ ਦੇਖਿਆ ਹੋਣਾ ਪੈਸੇ ਦੀ ਕਮੀ ਵੀ ਹੋਵੇ, ਪਰ ਉੱਥੇ ਪਿਆਰ ਬਹੁਤ ਹੋਵੇ, ਪੈਸੇ ਦੀ ਕਮੀ ਕਦੀ ਨਾ ਕਦੀ ਪੂਰੀ ਜ਼ਰੂਰ ਹੋ ਜਾਂਦੀ ਹੈ। ਸੋ ਇਹ ਸੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਜੇ, ਔਰ ਨਵੇਂ-ਨਵੇਂ ਅਪਡੇਟਸ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਜੇ, ਤਾਂ ਕਿ ਸਾਡਾ ਆਤਮ ਵਿਸ਼ਵਾਸ ਵੱਧ ਸਕੇ ਤੇ ਤੁਹਾਡੇ ਲਈ ਨਵੇਂ-ਨਵੇਂ ਅਪਡੇਟਸ ਲੈ ਕੇ ਆਉਂਦੇ ਰਹੀਏ। ਜੈ ਸਾਈਆਂ ਦੀ।